ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸੂਜੀ ਦੇ ਰਸਗੁੱਲੇ। ਸੂਜੀ ਦੇ ਰਸਗੁੱਲੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ ਤੇ ਆਪਾਂ ਬਣਾਵਾਂਗੇ ਸੂਜੀ ਦੇ ਰਸਗੁੱਲੇ। ਗੈਸ ਅਸੀਂ ਔਨ ਕਰ ਲਈਏ ਤੇ ਗੈਸ ਤੇ ਮੈਂ ਪੈਨ ਰੱਖ ਲਿਆ। ਇੱਕ ਕੌਲੀ ਮੈਂ ਸੂਜੀ ਦੀ ਪਾ ਦੇਵਾਂਗੀ। ਲੋ ਫਲੇਮ ਤੇ ਆਪਾਂ ਸੂਜੀ ਨੂੰ ਭੁੰਨ ਲਵਾਂਗੇ। ਆਪਾਂ ਬਾਜ਼ਾਰੋਂ ਕੋ ਬਾਜ਼ਾਰ ਦਾ ਸਮਾਨ ਕੋਈ ਨਹੀਂ ਪਾਵਾਂਗੇ, ਆਪਾਂ ਘਰ ਦੇ ਸਮਾਨ ਤੋਂ ਹੀ ਰਸਗੁੱਲੇ ਬਣਾ ਕੇ ਤਿਆਰ ਕਰਾਂਗੇ। ਇੱਕ ਦੋ ਮਿੰਟ ਵਾਸਤੇ ਮੈਂ ਸੂਜੀ ਨੂੰ ਪਕਾ ਲਵਾਂਗੀ, ਇਹਦਾ ਕੱਚਾਪਨ ਦੂਰ ਕਰ ਲਵਾਂਗੇ ਆਪਾਂ। ਸੂਜੀ ਨੂੰ ਕੋਈ ਗੋਲਡ ਬਰਾਊਨ ਨਹੀਂ ਹੋਣ ਦੇਣਾ, ਸਿਰਫ ਆਪਾਂ ਇਹਦਾ ਕੱਚਾਪਨ ਦੂਰ ਕਰਾਂਗੇ। ਗੈਸ ਨੂੰ ਕਰ ਦੇਵਾਂਗੇ ਬੰਦ ਆਪਾਂ। ਬਸ ਇੰਨੀ ਕੁ ਆਪਾਂ ਸੂਜੀ ਨੂੰ ਭੁੰਨਣਾ ਸੀ। ਤੇ ਆਪਾਂ ਪਲੇਟ ਵਿੱਚ ਕੱਢ ਦੇਵਾਂਗੇ। ਤੇ ਹੁਣ ਆਪਾਂ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਤੇ ਆਪਾਂ ਪੈਨ ਨੂੰ ਸਾਰੇ ਬੰਨੇ ਲਾ ਦੇਵਾਂਗੇ। ਜਿਹੜੀ ਕਟੋਰੀ ਨਾਲ ਮੈਂ ਵੇਸਣ ਮਿਣਿਆ ਸੀ, ਉਹ ਕਟੋਰੀ ਦਾ ਦੁੱਧ ਪਾ ਦੇਵਾਂਗੇ ਆਪਾਂ। ਇੱਕ ਕਟੋਰੀ ਮੈਂ ਵੇਸਣ ਲਿਆ ਸੀ, ਦੋ ਕੌਲੀਆਂ ਆਪਾਂ ਦੁੱਧ ਪਾ ਦੇਵਾਂਗੇ। ਦੁੱਧ ਕੋਈ ਵੀ ਚੱਲੇਗਾ, ਕੱਚਾ ਜਾਂ ਉਬਲਿਆ ਹੋਇਆ। ਤੇ ਦੋ ਕਟੋਰੀਆਂ ਮੈਂ ਦੁੱਧ ਪਾਤਾ ਤੇ ਦੁੱਧ ਨੂੰ ਆਪਾਂ ਗਰਮ ਕਰ ਲਵਾਂਗੇ। ਹਾਂਜੀ, ਆਪਾਂ ਹੁਣ ਦੁੱਧ ਵਿੱਚ ਲਾਚੀਆਂ ਪਾ ਦੇਵਾਂਗੇ। ਤੇ ਆਪਾਂ ਕੇਸਰ ਦੀ ਜਗ੍ਹਾ ਤੇ ਲਾਚੀ ਪਾਈ। ਕੇਸਰ ਆਪਣੇ ਘਰ ਕਿਸੇ ਵੇਲੇ ਨਹੀਂ ਵੀ ਹੁੰਦਾ ਤੇ ਆਪਾਂ ਲਾਚੀ ਪਾ ਦਿੱਤੀ। ਲਾਚੀ ਨਾਲ ਵੀ ਓਨਾ ਹੀ ਸਵਾਦ ਆਏਗਾ ਰਸਗੁੱਲਿਆਂ 'ਚ। ਤੇ ਦੁੱਧ ਨੂੰ ਉਬਾਲ ਆ ਗਿਆ ਤੇ ਮੈਂ ਨਾਲ ਹੀ ਹੁਣ ਸੂਜੀ ਪਾ ਦੇਵਾਂਗੀ। ਥੋੜੀ ਥੋੜੀ ਆਪਾਂ ਸੂਜੀ ਪਾਵਾਂਗੇ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ। ਤੇ ਆਪਾਂ ਇਹਨੂੰ ਇੱਕਦਮ ਹਿਲਾਈ ਜਾਵਾਂਗੇ, ਇਹਦੇ ਵਿੱਚ ਕੋਈ ਗੁਠਲੀ ਨਾ ਬਣੇ ਵੀ।
ਤੁਸੀਂ ਦੇਖ ਸਕਦੇ ਮਿਕਸਚਰ ਕਿੰਨਾ ਵਧੀਆ ਮਿਕਸਚਰ ਸਾਡਾ ਬਣ ਕੇ ਤਿਆਰ ਹੋਇਆ। ਤੇ ਮੈਂ ਗੈਸ ਨੂੰ ਕਰ ਦੇਵਾਂਗੀ ਬੰਦ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਵਾਂਗੇ। ਆਪਾਂ ਇਹਨਾਂ ਨੂੰ ਖੁੱਲੇ ਭਾਂਡੇ 'ਚ ਕੱਢ ਲਵਾਂਗੇ, ਠੰਡਾ ਹੋਣ ਦੇਵਾਂਗੇ। ਇਹਨੂੰ ਖਿਲਾਰ ਦੇਵਾਂਗੇ ਆਪਾਂ sooji ਨੂੰ। Sooji ਸਾਡੀ ਠੰਡੀ ਹੋ ਜੇ, ਦਸ ਮਿੰਟ ਆਪਾਂ ਇਹਨੂੰ ਠੰਡੀ ਕਰ ਲਵਾਂਗੇ। ਤੇ ਹੁਣ ਆਪਾਂ ਚਾਸ਼ਨੀ ਦੀ ਤਿਆਰੀ ਕਰ ਲਵਾਂਗੇ। ਹਾਂਜੀ, ਆਪਾਂ ਚਾਸ਼ਨੀ ਵਾਸਤੇ ਕੜਾਹੀ ਰੱਖ ਦਿੱਤੀ ਆ ਤੇ ਇੱਕ ਕਟੋਰੀ ਮੈਂ ਖੰਡ ਦੀ ਪਾ ਦੇਵਾਂਗੀ। ਜਿੰਨੀ ਖੰਡ ਲਈ ਸੀ ਓਨਾ ਮੈਂ ਪਾਣੀ ਪਾ ਦੇਵਾਂਗੀ। ਇੱਕ ਕਟੋਰੀ ਪਾਣੀ ਦੀ ਪਾਈ ਸੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇਲਾਚੀ ਪਾਊਡਰ। ਤੇ ਚਾਸ਼ਨੀ ਨੂੰ ਪਕਾ ਲਵਾਂਗੇ ਆਪਾਂ। ਜਦੋਂ ਤੱਕ ਸਾਡੀ ਚਾ ਚਾਸ਼ਨੀ ਪੱਕ ਰਹੀ ਹੈ, ਆਪਾਂ ਓਨਾ ਚਿਰ sooji ਨੂੰ ਤਿਆਰ ਕਰ ਲੈਂਦੇ। ਆਪਾਂ ਇੱਕ ਤਾਰ ਦੀ ਚਾਸ਼ਨੀ ਨੂੰ ਪਕਾ ਲਵਾਂਗੇ। ਤੇ ਹੁਣ ਆਪਾਂ sooji ਨੂੰ ਤਿਆਰ ਕਰ ਲਵਾਂਗੇ ਚਾਸ਼ਨੀ ਪੱਕਦੀ ਤੱਕ। ਆਪਾਂ ਇਹਨੂੰ ਠੰਡਾ ਨਹੀਂ ਹੋਣ ਦੇਵਾਂਗੇ, ਗਰਮ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਲਵਾਂਗੇ। ਆਪਾਂ ਕੋਈ ਇਹਦੇ ਵਿੱਚ ਮਿਲਕ ਪਾਊਡਰ ਨਹੀਂ ਪਾਇਆ ਵੀ, ਕੁਛ ਨਹੀਂ ਪਾਇਆ, ਬਸ ਆਪਾਂ sooji ਦੁੱਧ ਪਾ ਕੇ ਹੀ। ਆਪਾਂ ਨੂੰ ਲੱਗੇ ਜੇ ਕੋਈ ਇਹਦੇ ਵਿੱਚ ਆਪਾਂ ਨੂੰ ਕੋਈ ਗੁਠਲੀ ਲੱਗਦੀ ਆ ਤੇ ਆਪਾਂ ਇੱਕ ਚਮਚਾ ਘਿਓ ਪਾ ਦੇਵਾਂਗੇ। ਘਿਓ ਪਾ ਕੇ ਆਪਾਂ ਇਹਨੂੰ ਮਸਲ ਲਵਾਂਗੇ। ਡੋ ਨੂੰ ਆਪਾਂ ਅੱਛੀ ਤਰ੍ਹਾਂ ਮਸਲ ਲਿਆ ਆ। ਡੋ ਸਾਡਾ ਬਿਲਕੁਲ ਵਧੀਆ ਤਰੀਕੇ ਨਾਲ ਮਲਿਆ ਗਿਆ ਤੇ ਹੁਣ ਆਪਾਂ ਚਾਸ਼ਨੀ ਨੂੰ ਵੇਖ ਲਵਾਂਗੇ। ਹਾਂਜੀ, ਚਾਸ਼ਨੀ ਚਾਸ਼ਨੀ ਸਾਡੀ ਬਣ ਗਈ। ਗੈਸ ਕਰ ਦੇਵਾਂਗੇ ਮੈਂ ਘੱਟ।
ਤੇ ਚਾਸ਼ਨੀ ਨੂੰ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ। ਆਹ ਵੀ ਇੱਕ ਤਾਰ ਦੀ ਚਾਸ਼ਨੀ ਬਣ ਗਈ। ਤੇ ਚਾਸ਼ਨੀ ਨੂੰ ਆਪਾਂ ਇੱਧਰ ਰੱਖ ਦੇਵਾਂਗੇ ਲਾਹ ਕੇ। ਤੇ ਇੱਧਰ ਮੈਂ ਇੱਕ ਪੈਨ ਰੱਖ ਦੇਵਾਂਗੀ। ਚਾਸ਼ਨੀ ਨੂੰ ਆਪਾਂ ਢੱਕ ਦੇਵਾਂਗੇ। ਪੈਨ ਦੇ ਵਿੱਚ ਮੈਂ ਰਿਫਾਈਂਡ ਪਾ ਦੇਵਾਂਗੀ। ਰਿਫਾਈਂਡ ਨੂੰ ਆਪਾਂ ਗਰਮ ਹੋਣ ਦੇਵਾਂਗੇ। ਰਿਫਾਈਂਡ ਗਰਮ ਹੁੰਦੇ ਨੂੰ ਆਪਾਂ ਗੁਲਾਬ ਜਮੁਨ ਨੂੰ ਗੋਲ ਗੋਲ ਕਰ ਲਵਾਂਗੇ। ਆਪਾਂ ਐਡਾ ਕੁ ਸਾਈਜ਼ ਰੱਖਾਂਗੇ। ਹਾਂਜੀ, sooji ਦੇ ਮੈਂ ਰਸਗੁੱਲਿਆਂ ਦੇ ਗੋਲੇ ਕਰ ਲਏ ਸੀ ਤੇ ਹੁਣ ਮੈਂ ਇਹਨਾਂ ਨੂੰ ਇਹਨਾਂ ਨੂੰ ਤਲ ਲਵਾਂਗੀ। ਰਿਫਾਈਂਡ ਗਰਮ ਹੋ ਗਿਆ, ਮੈਂ ਛੋਟਾ ਜਿਹਾ ਗੋਲੀ ਬਣਾ ਕੇ ਪਾ ਦੇਵਾਂਗੀ। ਗੋਲੀ ਜਿਹੜੀ ਮੈਂ ਪਾਈ ਸੀ ਉੱਪਰ ਤਲਣ ਡੈ ਪਈ ਆ। ਇਸ ਤੋਂ ਪਤਾ ਲੱਗ ਜਾਂਦਾ ਵੀ ਸਾਡੇ ਰਸਗੁੱਲੇ ਬਹੁਤ ਵਧੀਆ ਬਣਦੇ। ਆਹ ਦੇਖੋ, ਬਰਾਊਨ ਹੋ ਚੁੱਕੀ। ਤੇ ਹੁਣ ਮੈਂ ਪਾ ਦੇਵਾਂਗੀ ਇੱਕ ਇੱਕ ਕਰਕੇ ਰਸਗੁੱਲਾ। ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਜਿੰਨੇ ਵਧੀਆ ਵੱਡੇ ਹੋ ਤਿਆਰ ਹੋਣਗੇ, ਕੜਾਹੀ 'ਚ ਪੈਣਗੇ, ਓਨੇ ਪਾਵਾਂਗੇ ਆਪਾਂ। ਕਿੰਨੇ ਵਧੀਆ ਸੁਨਹਿਰੀ ਹੋ ਗਏ, ਗੋਲਡ ਹੋ ਗਏ। ਤੇ ਮੈਂ ਲੋ ਫਲੇਮ ਤੇ ਹੀ ਪਕਾਉਣ ਡਈ ਇਹਨਾਂ ਨੂੰ। ਆਪਾਂ ਜ਼ਿਆਦਾ ਸੇਕ ਤੇ ਪਕਾਵਾਂਗੇ, ਅੰਦਰੋਂ ਕੱਚੇ ਰਹਿ ਜਾਣਗੇ, ਬਾਹਰੋਂ ਗੋਲਡ ਹੋ ਜਾਣਗੇ।
ਸਾਰੀਆਂ ਸਾਈਡਾਂ ਪੱਕ ਜਾਣਗੀਆਂ ਚੰਗੀ ਤਰ੍ਹਾਂ। ਹਾਂਜੀ, ਰਸਗੁੱਲੇ ਗੋਲਡ ਬਰਾਊਨ ਹੋ ਗਏ ਤੇ ਇਹਨਾਂ ਨੂੰ ਮੈਂ ਕੱਢ ਦਵਾਂਗੀ ਬਾਹਰ ਹੁਣ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਆਇਆ ਇਹਨਾਂ ਤੇ। ਤੇ ਆਪਾਂ ਹੁਣ ਫੇਰ ਇਹਦੇ ਵਿੱਚ ਪਾ ਕੇ ਦੂਸਰੇ ਰਸਗੁੱਲਿਆਂ ਨੂੰ ਚਾਸ਼ਨੀ 'ਚ ਪਾ ਦੇਵਾਂਗੇ। ਤੇ ਇੱਧਰ ਚਾਸ਼ਨੀ ਮੈਂ ਢੱਕੀ ਸੀ ਤੇ ਆਹ ਵਾਲੇ ਰਸਗੁੱਲਿਆਂ ਨੂੰ ਆਪਾਂ ਚਾਸ਼ਨੀ 'ਚ ਪਾ ਦਾਂਗੇ। ਤੇ ਇਹਨਾਂ ਨੂੰ ਵੀ ਆਪਾਂ ਹਿਲਾ ਦੇਵਾਂਗੇ। ਤੁਸੀਂ ਦੇਖ ਸਕਦੇ ਬਿਲਕੁਲ ਨਹੀਂ ਨਾਲ ਜੁੜੇ ਵੀ। ਲੋ ਫਲੇਮ ਤੇ ਮੈਂ ਪਕਾਉਂਦੀ ਪਈ ਇਹਨਾਂ ਨੂੰ। ਤੁਸੀਂ ਦੇਖ ਸਕਦੇ ਕਿੰਨਾ ਪਿਆਰਾ ਕਲਰ ਆਉਂਦਾ ਪਿਆ। ਸੁਨਹਿਰੀ ਕਲਰ ਹੋ ਗਿਆ, ਕਿੰਨੇ ਸੋਹਣੇ ਲੱਗਣ ਦੇ ਆ। ਕੋਈ ਸਾਡਾ ਰਸਗੁੱਲਾ ਕੋਈ ਫਟਿਆ ਨਹੀਂ, ਦੇਖ ਸਕਦੇ ਆ ਇੱਕਦਮ ਵਧੀਆ। ਹਾਂਜੀ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ।
ਜੀ ਆਪਾਂ ਚਾਸ਼ਨੀ 'ਚ ਪਾ ਦੇਵਾਂਗੇ ਆਹ ਵਾਲੇ ਵੀ, ਤੇ ਇਹਨਾਂ ਨੂੰ ਆਪਾਂ ਹਿਲਾ ਦੇਵਾਂਗੇ, chasni ਪੀ ਲੈਣਗੇ। ਉੱਪਰੋਂ ਢੱਕ ਦਿੰਨੇ ਆ, ਚ ਪਾ ਦੇਵਾਂਗੇ। ਰਸਗੁੱਲੇ ਸਾਡੇ ਨਿਕਲ ਗਏ, ਪੂਰੇ ਬਣ ਗਏ, ਤਿਆਰ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਚਾਸ਼ਨੀ 'ਚ ਡੁਬੋ ਛੱਡਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਰਸਗੁੱਲੇ ਸਾਡੇ ਬਣ ਕੇ ਤਿਆਰ ਹੋਏ। ਕੋਈ ਫਟਿਆ ਨਹੀਂ, ਕੋਈ ਟੁੱਟਿਆ ਨਹੀਂ। ਇਹ ਸਾਡਾ ਬਹੁਤ ਵਧੀਆ ਘਰ ਦੇ ਸਮਾਨ ਨਾਲ ਹੀ ਰਸਗੁੱਲੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਤੇ ਹੁਣ ਇਹਨਾਂ ਨੂੰ ਮੈਂ ਥੋੜ੍ਹੀ ਦੇਰ ਵਾਸਤੇ ਢੱਕ ਦੇਵਾਂਗੀ। ਹਾਂਜੀ, ਗੁਲਾਬ ਜਮੁਨ ਸਾਡੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਤੇ ਹੁਣ ਇਹਨਾਂ ਨੂੰ ਮੈਂ ਇੱਕ ਬੋਲ 'ਚ ਪਾ ਦੇਵਾਂਗੀ। ਹਾਂਜੀ, ਗੁਲਾਬ ਜਾਮਨਾਂ ਨੂੰ ਆਪਾਂ ਸਰਵ ਬੋਲ 'ਚ ਪਾ ਲਿਆ। ਤੁਹਾਨੂੰ ਸਾਡੀ ਰਸਗੁੱਲਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਵੇਖਣ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੋਂ ਤੁਹਾਨੂੰ ਫੇਰ ਮਿਲਾਂਗੇ ਜੀ।